ਮਾੜੀ ਗੱਲ ਇਹ ਹੈ ਕਿ ਮੰਨਦੇ ਨਹੀਂ ਕਿ ਅਸੀਂ ਖਾ ਗਏ। ਕਹਿੰਦੇ ਸਾਡਾ ਕੰਮ ਹੀ ਹੁੰਦਾ ਇਹ, ਤਾਂ ਅਸੀਂ ਕਰਦੇ ਹੁੰਦੇ ਹਾਂ। ਕੀ ਕਹਿੰਦੇ ਸੀ ਅਰੁਣ ਜੇਤਲੀ? ਸਭ ਤੋਂ ਵੱਧ ਉਹ ਬੋਲਦੇ ਸੀ ਅਰੁਣ ਜੇਤਲੀ ਜੀ। ਜਦੋਂ ਰਾਮਲੀਲਾ ਗਰਾਊਂਡ ਦੇ ਵਿੱਚ ਅੰਨਾ ਮੂਵਮੈਂਟ ਹੋਈ ਤਾਂ ਸਭ ਤੋਂ ਵੱਧ ਬੋਲਣ ਵਾਲੇ ਅਰੁਣ ਜੇਤਲੀ ਸੀ। ਕੀ ਕਹਿੰਦੇ ਸੀ? ਚੁਣ ਕਰ ਆਈਏ, ऐसे सड़कों पर कानून नहीं बनते, हिम्मत है तो चुन कर आइए, ਹਿੰਮਤ ਹੈ ਤਾਂ ਚੁਣਾਵ ਲੜੀਏ। ਕਿਉਂਕਿ ਇਹਨਾਂ ਨੂੰ ਇਹ ਲੱਗਦਾ ਸੀ ਕਿ ਇਹ ਚੋਣਾਂ ਲੜ ਨਹੀਂ ਸਕਦੇ, ਉਹ ਤੋਂ ਬਿਨਾਂ ਇਹ ਕੁਝ ਕਰ ਨਹੀਂ ਸਕਦੇ। ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਈ, ਵੋਟਾਂ ਆਈਆਂ, ਚੁਣ ਕੇ ਗਏ। ਸਭ ਤੋਂ ਪਹਿਲੇ ਦਿਨ ਮੈਂ ਪਾਰਲੀਮੈਂਟ ਜਦੋਂ ਪਹੁੰਚਿਆ, ਮੈਂ ਸਭ ਤੋਂ ਪਹਿਲਾਂ ਇਹੀ ਕਿਹਾ, ਮੈਂ ਕਿਹਾ ਜੇਤਲੀ ਸਾਹਿਬ, सबसे ज्यादा आप कहते थे कि चुन कर आइए, चुन कर आइए, चुन कर आइए, हम तो चुन कर आ गए, तुम भी चुन कर आओ। ਹਾਰ ਕੇ ਆਏ ਹੋ, ਮੈਂ ਕਿਹਾ ਤੁਸੀਂ ਅੰਮ੍ਰਿਤਸਰ ਤੋਂ ਚੁਣ ਕੇ ਆਓ, ਚੁਣ ਕੇ ਆਓ। ਜਿਹੜੇ ਕਹਿੰਦੇ ਸੀ ਚੁਣ ਕਰ ਆਈਏ, ਉਹਨਾਂ ਲੋਕਾਂ ਨੇ ਖੁਦ ਨਹੀਂ ਚੁਣਿਆ। ਇਹ ਵਕਤ ਹੈ, ਵਕਤ ਬਹੁਤ ਵੱਡੀ ਚੀਜ਼ ਹੈ। ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਇਹ ਵਕਤ ਹੈ। ਸੋ ਵਕਤ ਬਹੁਤ ਵੱਡੀ ਚੀਜ਼ ਹੈ ਵੀਰੋ, ਇਕੱਠੇ ਰਹੋ, ਏਕਾ ਰੱਖਿਓ। ਆ ਗਈ ਚਾਰ ਤਰੀਕ, ਇਕੱਤੀ ਜਨਵਰੀ ਹੋ ਗਈ, ਚਾਰ ਦਿਨ ਰਹਿ ਗਏ। ਮੌਸਮ ਵੀ ਖੁੱਲ ਗਿਆ, ਸੂਰਜ ਵੀ ਖੁਸ਼ ਹੈ, ਨਵੇੜ ਲਿਆ ਕੰਮ ਇੰਦਰ ਦੇਵਤੇ ਨੇ ਵੀ, ਸਭ ਤਿਆਰ ਬੈਠੇ ਆ ਹੁਣ। ਤੁਸੀਂ ਇਕੱਠੇ ਰਹੋ ਬਸ। ਕਿੰਨੇ ਨੰਬਰ ਦਾ ਬਟਨ ਹੈ ਚੀਨਾ ਸਾਹਿਬ? ਤਿੰਨ ਨੰਬਰ ਹੀ ਮੇਰਾ ਬਾਈ। ਹਾਂ, ਤਿੰਨ ਨੰਬਰ ਹੀ ਜਲਾਲਾਬਾਦ ਹੈ, ਤਿੰਨ ਨੰਬਰ ਹੀ ਇੱਥੇ ਹੈ। ਨਵੀਆਂ ਮਸ਼ੀਨਾਂ ਨੇ, ਫੋਟੋ ਲੱਗੀ ਹੋਊਗੀ, ਫੋਟੋ ਲੱਗੀ ਹੋਊਗੀ ਇਸ ਵਾਰ ਕੈਂਡੀਡੇਟ ਦੀ। ਸੋ ਵੀਰੋ, ਤਿੰਨ ਨੰਬਰ ਦਾ ਬਟਨ ਜਦੋਂ ਦਬੋਗੇ ਤਾਂ ਮਸ਼ੀਨ ਚੋਂ ਇੱਕ ਆਵਾਜ਼ ਆਊਗੀ ਟੀ, ਇਹਦਾ ਮਤਲਬ ਵੋਟ ਪੈ ਗਈ। ਅਗਲਾ ਬੰਦਾ ਆਊਗਾ, ਉਹ ਵੀ ਤਿੰਨ ਨੰਬਰ ਦਾ ਬਟਨ ਦਬਾਊਗਾ, ਆਵਾਜ਼ ਆਊਗੀ, ਚੀਕ ਜੀ ਆਊਗੀ ਕਿ ਟੀ। ਇਹ ਮਸ਼ੀਨਾਂ ਦੀਆਂ ਨਹੀਂ, ਇਹ ਕਾਂਗਰਸ, ਅਕਾਲੀ ਤੇ ਬੀਜੇਪੀ ਦੀਆਂ ਚੀਕਾਂ ਹੋਣਗੀਆਂ। ਦਸ ਸਾਲ ਇਹਨਾਂ ਨੇ ਆਪਣੀਆਂ ਚੀਕਾਂ ਕਢਾਈਆਂ ਨੇ, ਚਾਰ ਤੋਂ ਤੁਸੀਂ ਕਢਾ ਦਿਓ, ਬਸ ਸਿੱਧੀ ਜੀ ਗੱਲ ਹੈ। ਇਕੱਠੇ ਰਹੋ, ਏਕਾ ਰੱਖਿਓ।
ਵੀਰੋ, ਡਾਕਟਰ ਕਹਿੰਦਾ ਵੋਕਲ ਕਾਰਡ ਦੇ ਵਿੱਚ ਇਨਫੈਕਸ਼ਨ ਹੋ ਗਈ, ਤੂੰ ਬੋਲ ਨਹੀਂ ਸਕਦਾ। ਮੈਂ ਕਿਹਾ ਜੀ ਮੈਂ ਨਹੀਂ ਹਟਣਾ ਬੋਲਣੋਂ, ਮੈਂ ਤਾਂ ਬੋਲੂੰਗਾ ਹੁਣ, ਕੋਈ ਗੱਲ ਨਹੀਂ, ਤਿੰਨ ਚਾਰ ਦਿਨ ਹੋਰ ਨੇ, ਉਹ ਤੋਂ ਬਾਅਦ ਬੋਲਣ ਦੀ ਲੋੜ ਹੀ ਨਹੀਂ, ਲੋਕ ਬੋਲਣਗੇ। ਸੋ ਵੀਰੋ, ਏਕਾ ਰੱਖਿਓ, ਅਸੀਂ ਨਹੀਂ ਥੱਕਦੇ। ਇਹ ਤੋਂ ਪਹਿਲਾਂ ਤਿੰਨ ਰੈਲੀਆਂ ਕਰਿਆ ਆਇਆ ਮੈਂ, ਸਵੇਰੇ ਸੱਤ ਵਜੇ ਲਾਈਵ ਫੇਸਬੁੱਕ ਤੇ ਦਸ ਹਜ਼ਾਰ ਬੰਦਾ ਸਵੇਰੇ ਸੱਤ ਵਜੇ ਤੋਂ ਖੜਾ ਸੀ। ਜਿੰਨੇ ਚਿਰ ਚ ਕੈਪਟਨ ਅਮਰਿੰਦਰ ਤੇ ਸੁਖਬੀਰ ਬਾਦਲ ਬੁਰਸ਼ ਕਰਦੇ ਨੇ, ਓਨੇ ਚਿਰ ਚ ਪੰਜ ਰੈਲੀਆਂ ਕਰ ਲੈਂਦਾ ਮੈਂ। ਇਹ ਕੀ ਸਮਝਦੇ ਆਪਣੇ ਆਪ ਨੂੰ? ਅਸੀਂ ਆ ਲੀਡਰ? ਇਹ ਲੀਡਰ ਸਮਝਦੇ ਆਪਣੇ ਆਪ ਨੂੰ? ਲੀਡਰ ਉਹ ਹੁੰਦਾ ਜਿਹੜਾ ਲੋਕਾਂ 'ਚ ਰਹੇ। ਕਰ ਲੈਣਗੇ ਰਾਤ ਨੂੰ ਅੱਠ ਵਜੇ ਰੈਲੀ? ਰਾਤ ਦੇ ਅੱਠ ਵਜੇ ਸੁਖਬੀਰ ਬਾਦਲ ਦਾ ਕੈਪਟਨ ਅਮਰਿੰਦਰ ਰੈਲੀ ਕਰ ਲੂਗਾ? ਹੈਂ ਜੀ? ਇਹਦੇ ਤਿੰਨ ਕਾਰਨ ਹਨ। ਪਹਿਲਾ ਕਾਰਨ ਇਹ ਹੈ ਕਿ ਇਹੋ ਜਿਹੇ ਵੇਲੇ ਇਹ ਰੈਲੀ ਕਰਨ ਦੀ ਸਥਿਤੀ ਵਿੱਚ ਨਹੀਂ ਹੁੰਦੇ ਹਨ। ਦੂਜਾ ਕਾਰਨ ਹੈ ਕਿ ਹਨੇਰੇ ਵਿੱਚ ਹੈਲੀਕਾਪਟਰ ਉਤਰ ਨਹੀਂ ਸਕਦਾ ਹੈ। ਤੀਜਾ ਕਾਰਨ ਇਹ ਹੈ ਕਿ ਜੇ ਉਤਰ ਗਿਆ ਤੁਸੀਂ ਉੱਡਣ ਨਹੀਂ ਦੇਣਾ ਹੈ। ਤੁਸੀਂ ਪਿਆਰ ਹੀ ਇੰਨਾ ਦਿਓਗੇ ਇਹਨਾਂ ਨੂੰ, ਹਰਮਨ ਪਿਆਰੇ ਨੇ ਨਾ, ਤੁਸੀਂ ਪਿਆਰ ਹੀ ਇੰਨਾ ਕਿ ਤੁਸੀਂ ਮੱਥੇ ਚੁੰਮ ਚੁੰਮ ਕੇ ਕਰ ਦੋਗੇ, ਹੂੰ ਵਾਹ ਹੂੰ ਵਾਹ, ਬੁਰਾ ਹਾਲ ਕਰ ਦੋਗੇ ਮੱਥਾ ਚੁੰਮ ਚੁੰਮ ਕੇ ਇਹਨਾਂ ਦਾ। ਹਰਮਨ ਪਿਆਰੇ ਨੇ ਨਾ, ਮਜ਼ਾਕ ਬਣਾ ਲਿਆ ਇਹਨਾਂ ਨੇ ਮੁਲਕ ਦਾ। ਸੋ ਇਕੱਠੇ ਰਹੋ, ਏਕਾ ਰੱਖਿਓ। ਏਕਾ ਰੱਖੋਗੇ ਤਾਂ ਕੁਝ ਲੈ ਡੁੱਬੋਗੇ, ਨਹੀਂ ਤਾਂ ਵੀਰੋ ਬਹੁਤ ਖਤਰਨਾਕ ਇਰਾਦੇ ਲਈ ਫਿਰਦੇ ਨੇ। ਉਹ ਕੈਪਟਨ ਅਮਰਿੰਦਰ ਕਹਿੰਦਾ ਸੀ, ਕਹਿੰਦਾ ਇੱਕੋ ਪਰਿਵਾਰ 'ਚ ਕਾਂਗਰਸ ਪਾਰਟੀ ਇੱਕ ਟਿਕਟ ਹੀ ਦੇਊਗੀ ਬਸ, ਦੋ ਨਹੀਂ ਦਿੰਦੀ। ਇੱਕੋ ਪਰਿਵਾਰ ਦੀ ਗੱਲ ਛੱਡੋ, ਇੱਕੋ ਬੰਦੇ ਨੂੰ ਦੋ ਟਿਕਟਾਂ ਦੇ ਦਿੱਤੀਆਂ ਯਾਰ ਕੈਪਟਨ ਅਮਰਿੰਦਰ ਨੂੰ, ਇੱਕ ਬੰਦੇ ਨੂੰ ਦੋ ਟਿਕਟਾਂ ਕਿਵੇਂ ਦੇ ਦਿੱਤੀਆਂ ਬਈ? ਕਿੱਧਰ ਗਏ ਅਸੂਲ? ਅੱਛਾ ਇੱਕ ਹੋਰ, ਕੈਪਟਨ ਕਹਿੰਦਾ ਮੇਰੀ ਆਖਰੀ ਇਲੈਕਸ਼ਨ ਹੈ। ਇੱਕ ਤਾਂ ਇਹ ਬਹੁਤ ਕਹਿੰਦੇ ਆ ਯਾਰ ਲੀਡਰ, ਇਹ ਮੇਰੀ ਆਖਰੀ ਇਲੈਕਸ਼ਨ ਹੈ। ਦੋ ਹਜ਼ਾਰ ਬਾਰਾਂ ਚ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਮੇਰੀ ਆਖਰੀ ਇਲੈਕਸ਼ਨ ਹੈ, ਹੁਣ ਕਿਉਂ ਲੜਦਾ ਫਿਰਦਾ ਬਈ? ਦੋ ਹਜ਼ਾਰ ਨੌ ਚ ਅਡਵਾਨੀ ਨੇ ਕਿਹਾ ਸੀ ਮੇਰੀ ਆਖਰੀ ਇਲੈਕਸ਼ਨ, ਫੇਰ ਫੇਰ ਚੌਦਾਂ ਚ ਲੜ ਪਿਆ। ਹੁਣ ਕੈਪਟਨ ਕਹਿੰਦਾ ਮੇਰੀ ਆਖਰੀ ਇਲੈਕਸ਼ਨ ਹੈ। ਵੀਰੋ, ਜਿਹਦੀ ਆਖਰੀ ਇਲੈਕਸ਼ਨ ਹੋਵੇ ਨਾ, ਉਹਨੂੰ ਤਾਂ ਵੋਟ ਬਿਲਕੁਲ ਹੀ ਨਾ ਪਾਇਓ ਯਾਰ।
ਉਹਦਾ ਕਾਰਨ ਦੱਸਦਾ ਮੈਂ। ਕੈਪਟਨ ਵੀ ਕਹਿੰਦਾ ਮੇਰੀ ਆਖਰੀ ਇਲੈਕਸ਼ਨ ਹੈ, ਬਾਦਲ ਵੀ ਕਹਿੰਦਾ ਮੇਰੀ ਆਖਰੀ ਇਲੈਕਸ਼ਨ ਹੈ। ਜੇ ਕੋਈ ਜਿੱਤ ਗਿਆ ਇਹਨਾਂ ਚੋਂ, ਤੁਸੀਂ ਕੰਮ ਜਾਓਗੇ ਇਹਨਾਂ ਕੋਲੇ ਵੀ ਆਹ ਕੰਮ ਹੈ ਜੀ, ਉਹ ਮੂਹਰੋਂ ਕਹੂ ਮੈਂ ਨਹੀਂ ਕਰਦਾ। ਤੁਸੀਂ ਉਹਨੂੰ ਇਹ ਵੀ ਨਹੀਂ ਕਹਿ ਸਕਦੇ ਵੀ ਆਈਂ ਫਿਰ ਅਗਲੀ ਵਾਰ ਵੋਟਾਂ 'ਚ, ਕਿਉਂਕਿ ਉਹ ਤਾਂ ਆਖਰੀ ਇਲੈਕਸ਼ਨ ਹੈ, ਉਹ ਥੋੜ੍ਹੀ ਆਊਗਾ, ਉਹ ਤਾਂ ਜਮੀ ਸੇਫ ਹੋ ਗਿਆ। ਉਹ ਕਹਿੰਦਾ ਮੈਂ ਕਿਹੜਾ ਲੜਨਾ, ਜਾਂ ਕਰ ਲਓ ਮੇਰਾ ਕੀ ਕਰੋਗੇ। ਇਸ ਕਰਕੇ ਉਸ ਬੰਦੇ ਨੂੰ ਵੋਟਾਂ ਪਾਓ ਜਿਹਦੀ ਜਿਹਨੇ ਹਜੇ ਵੀਹ ਪੱਚੀ ਸਾਲ ਲੜਨਾ ਹੈ, ਤਾਂ ਕਿ ਉਹਨੂੰ ਉਹਦੇ ਸਿਰ ਤੇ ਤਲਵਾਰ ਲਟਕਦੀ ਰਹੇ ਵੀ ਯਾਰ ਜੇ ਕੰਮ ਨਾ ਕੀਤਾ ਨਾ ਅਗਲੀ ਵਾਰ ਮੈਨੂੰ ਹਰਾ ਨਾ ਦੇਣਗੇ। ਤੇ ਕੋਈ ਡਰ ਤਾਂ ਹੋਵੇ। ਆਖਰੀ ਇਲੈਕਸ਼ਨ ਹੈ ਕਹਿੰਦੇ, ਤੁਸੀਂ ਕਦੇ ਕਿਹਾ ਵੀ ਕਾਂਗਰਸ ਨੂੰ ਮੇਰੀ ਆਖਰੀ ਵੋਟ ਹੈ ਜਾਂ ਅਕਾਲੀ ਦਲ ਨੂੰ ਮੇਰੀ ਆਖਰੀ ਵੋਟ ਹੈ? ਨਾ, ਆਖਰੀ ਇਲੈਕਸ਼ਨ ਹੈ। ਨੱਬੇ ਸਾਲ ਦਾ ਬਾਦਲ ਹੋ ਗਿਆ, ਸਿਕਿਉਰਿਟੀ ਵਾਲੇ ਵਿਚਾਰੇ ਫੜ ਫੜ ਕੇ ਆਏ ਲਈ ਫਿਰਦੇ ਨੇ ਆਏ। ਬਸ ਕਰ ਯਾਰ, ਹੁਣ ਬਸ ਕਰੋ ਯਾਰ, ਬਹੁਤ ਹੋ ਗਿਆ ਯਾਰ। ਨਵੇਂ ਮੁੰਡਿਆਂ ਨੂੰ, ਸੱਠ ਸਾਲ ਦੇ ਬੰਦੇ ਨੂੰ ਰਿਟਾਇਰ ਕਰ ਦਿੰਦੇ ਨੇ ਸਰਕਾਰੀ ਨੌਕਰੀ ਤੋਂ, ਕਹਿੰਦੇ ਜੱਜਮੈਂਟ ਠੀਕ ਨਹੀਂ ਰਹਿੰਦੀ। ਅੱਛਾ, ਨੱਬੇ ਨੱਬੇ ਸਾਲ ਦੇ ਠੀਕ ਹੈ, ਮੁਲਕ ਚਲਾਉਣ ਵਾਸਤੇ ਠੀਕ ਨੇ, ਰਿਟਾਇਰ ਹੋ ਜਾਓ, ਕਦੇ ਤਾਂ ਰਿਟਾਇਰ ਹੋ ਜਾਓ। ਨਾ ਹੁੰਦੇ ਹੀ ਨਹੀਂ ਜਿੰਨਾ ਚਿਰ ਹਾਰਦੇ ਨਹੀਂ। ਇੱਕ ਗੱਲ ਦੱਸਣ ਲੱਗਿਆ ਮੈਂ, ਇੰਟੈਲੀਜੈਂਸੀ ਨੇ ਮੈਨੂੰ ਦੱਸਿਆ, ਗਾਹਾਂ ਨਾ ਕਰ ਦਿਓ ਬਸ, ਅੱਗੇ ਗੱਲ ਕਰ ਦਿੰਦੇ ਤੁਸੀਂ, ਥੋੜਾ ਸੁਭਾਅ ਹੈ ਥੋੜਾ ਜਿਹਾ, ਗਾਹਾਂ ਤਾਂ ਨਹੀਂ ਕਰਦੇ, ਗਾਹਾਂ ਨਾ ਦੱਸਿਓ, ਠੀਕ ਹੈ? ਮੈਂ ਥੋੜਾ ਜਿਹਾ ਹੌਲੀ ਬੋਲੂੰਗਾ, ਗਾਹਾਂ ਦੀ ਗੱਲ ਕਰ ਦਿਓ ਬਸ। ਇੰਟੈਲੀਜੈਂਸੀ ਨੇ ਮੈਨੂੰ ਦੱਸਤਾ ਦੋਨੇ ਬਾਦਲ ਹਾਰ ਰਹੇ ਨੇ, ਮਜੀਠੀਆ ਵੀ ਹਾਰ ਰਹੇ ਨੇ, ਸਭ ਹਾਰਨਗੇ।
ਗਿਆਰਾਂ ਤਰੀਕ ਨੂੰ ਰਿਜ਼ਲਟ ਆ ਜਾਊਗਾ। ਗਿਆਰਾਂ ਮਾਰਚ ਨੂੰ ਗਿਆਰਾਂ ਵਜੇ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜੂਗੀ। ਗਿਆਰਾਂ ਵੀ ਮੈਂ ਜ਼ਿਆਦਾ ਕਹਤਾ, ਗਿਆਰਾਂ ਵੀ ਜ਼ਿਆਦਾ ਕਹਤਾ, ਘੰਟੇ ਡੇਢ ਘੰਟੇ ਚ ਕੰਮ ਨਿਬੜ ਜੂ, ਕਿਉਂਕਿ ਇੱਕ ਬੱਸ ਵਾਲੀ ਵੋਟਾਂ ਗਿਣਨੀਆਂ, ਦੂਜੇ ਪਾਸੇ ਪਤੀਲੇ ਖਾਲੀ ਨੇ। ਗਿਆਰਾਂ ਨੂੰ ਸਰਕਾਰ, ਦੋ ਤਿੰਨ ਦਿਨ ਸਹੁੰ ਚੁੱਕ ਸਮਾਗਮ ਦੀਆਂ ਰਸਮਾਂ, ਰਾਜਪਾਲ ਦੇ ਰਿਸ਼ਤੇ 'ਚ ਸਾਈਨ। ਮੈਂ ਸੋਲਾਂ ਮਾਰਚ ਕਹਿੰਦਾ ਸੀ, ਕੇਜਰੀਵਾਲ ਜੀ ਕਹਿੰਦੇ ਕਾਹਲੀ ਨਾ ਕਰ, ਵੀਹ ਪੱਚੀ ਦਿਨ ਲੱਗਣਗੇ। ਮੈਂ ਕਿਹਾ ਛੇਤੀ ਤਰੀਕ ਦਿਓ, ਮੇਰੇ ਪੱਥਰੀ ਹੋ ਜਾਊਗੀ। ਕਹਿੰਦੇ ਨਹੀਂ ਤੇਰਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ, ਯਾਨੀ ਕਿ
ਸਰਕਾਰ ਬਣਨ ਦੇ ਇੱਕ ਮਹੀਨੇ ਦੇ ਵਿੱਚ ਵਿੱਚ
ਮਲੂਕੇ, ਤੋਤੇ, ਮਜੀਠੀਏ, ਨੋਨੀ ਬੋਨੀ ਟੋਨੀ, ਬੰਟੇ ਸ਼ੰਟੇ ਮੰਟੇ, ਲੱਖੀ ਤੱਖੀ ਟੱਖੀ, ਰਾਜੂ ਵੇਜੀ ਰੋਚੀ ਬੀਜੀ ਭੂਜੀ ਕੁਜੀ ਸਭ ਅੰਦਰ ਹੋਣਗੇ।